ਸਤਿ ਸ਼੍ਰੀ ਅਕਾਲ ਜੀ, ਮੈਂ ਸਣੀ ਕੰਗ, Kang Goat Farm Patiala ਤੋਂ ਇੱਕ ਵਾਰੀ ਤੁਹਾਡੇ ਫੇਰ ਰੂਬਰੂ ਹੋ ਰਿਹਾ। ਬਹੁਤ ਤੁਸੀਂ ਪਿਆਰ ਦਿੰਦੇ ਹੋ ਸਾਡੀ ਗੱਲਬਾਤ ਨੂੰ, ਬਹੁਤ ਮਜ਼ਾ ਆਉਂਦਾ ਤੁਹਾਡੇ ਨਾਲ ਗੱਲ ਕਰਕੇ ਵੀ। ਅੱਜ ਮੈਂ ਪਹਿਲਾਂ ਅਸੀਂ ਪਿਛਲੇ ਦਿਨਾਂ 'ਚ ਤੁਹਾਨੂੰ ਦੱਸਦੇ ਆ ਰਹੇ ਹਾਂ ਕਿ Kang Goat Farm ਹੁਣ Kang Goat Farm ਨਹੀਂ ਰਹਿ ਗਿਆ ਇਕੱਲਾ, Kang Goat Feed ਵੀ ਬਣਨ ਲੱਗ ਗਈ ਹੈ ਸਾਡੀ। ਬਿਲਕੁਲ ਬੱਕਰੀਆਂ ਤੇ ਭੇਡਾਂ ਨੂੰ ਮੱਦੇਨਜ਼ਰ ਰੱਖ ਕੇ ਇਹ ਫੀਡ ਤਿਆਰ ਕੀਤੀ ਗਈ ਹੈ। ਤੁਹਾਨੂੰ ਪਤਾ ਹੈ ਕਿ ਜਿਵੇਂ ਆਪਣਾ ਫਾਰਮ ਵੀ ਹੁਣ ਆਰਗੈਨਿਕ ਫਾਰਮ ਬਣ ਚੁੱਕਿਆ ਹੈ, ਇਸ ਲਈ ਫੀਡ 'ਚ ਅਸੀਂ ਕੋਈ ਵੀ ਇਹੋ ਜਿਹਾ ਕੈਮੀਕਲ ਨਹੀਂ ਪਾਉਂਦੇ ਜਿਹੜਾ ਕਿ ਹਾਰਮਫੁਲ ਹੋਵੇ, ਤੇ ਯੂਰੀਆ ਤਾਂ ਬਿਲਕੁਲ ਨਹੀਂ ਪਾਉਂਦੇ। ਇਹ ਬਿਲਕੁਲ ਯੂਰੀਆ ਮੁਕਤ ਖਾਦ ਹੈ, ਸੌਰੀ ਖਾਦ ਕਹਿ ਗਿਆ, ਯੂਰੀਆ ਮੁਕਤ ਫੀਡ ਹੈ। ਬੱਕਰੀਆਂ ਲਈ ਸਪੈਸ਼ਲ ਪੈਲਟ ਬਣਾਈ ਗਈ ਹੈ, ਬੜੀ ਬਰੀਕ। ਪਹਿਲਾਂ ਮੋਟੀ ਮੋਟੀ ਹੁੰਦੀ ਸੀ, ਮੱਝਾਂ ਗਾਇਆਂ ਲਈ ਇੱਕੋ ਡਾਈ ਲੱਗਦੀ ਸੀਗੀ। ਅਸੀਂ ਸਪੈਸ਼ਲ ਡਾਈ ਤੁਹਾਡੇ ਲਈ ਲਾਈ ਹੈ ਕਿ ਬਰੀਕ ਫੀਡ ਹੋਵੇ ਜਿਹੜੀ ਬੱਕਰੀ ਨੂੰ ਖਾਣੀ ਸੌਖੀ ਰਹੇ ਤੇ ਵੇਸਟੇਜ ਘੱਟ ਹੋਵੇ। ਜਿਹੜੀ ਮੋਟੀ ਉਹ ਪਕੌੜੀ ਖਾਂਦੀ ਸੀ ਉਹ ਰੋਸਟ ਕੀਤੀ ਹੋਈ, ਉਹ ਕਈ ਵਾਰੀ ਮੂੰਹ ਚੋਂ ਬਾਹਰ ਡਿੱਗ ਜਾਂਦੀ ਸੀਗੀ ਤੇ ਪੈਸੇ ਤਾਂ ਮਾਲਕ ਦੇ ਹੀ ਲੱਗਣੇ ਨਾ, ਫਾਰਮਰ ਦੇ ਹੀ ਜਾਣੇ ਨੇ ਨਾ। ਸੋ ਇਸ ਲਈ ਅਸੀਂ ਉਹਨੂੰ ਸਭ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਫਾਰਮ 'ਤੇ ਪਹਿਲਾਂ 6-7 ਮਹੀਨੇ ਪੂਰੇ ਟਰਾਇਲ ਲੈ ਕੇ ਪੂਰੀ ਤਸੱਲੀ ਨਾਲ ਜਦੋਂ ਪੂਰੀ ਕਾਮਯਾਬ ਹੋ ਗਏ ਅਸੀਂ, ਫਿਰ ਅਸੀਂ ਤੁਹਾਡੇ ਲਈ ਲੈ ਕੇ ਆਏ ਹੈਗੇ ਹਾਂ। ਰੋਸਟਡ ਫੀਡ ਹੈ ਬਾਈ ਜੀ, ਸਟੀਮ ਨਾਲ ਰੋਸਟ ਕੀਤੀ ਹੋਈ ਹੈ। ਇਹ ਨਹੀਂ ਹੈਗੀ ਵੀ ਹੀਟਰ ਲਾਏ ਨੇ ਉੱਤੋਂ ਉੱਤੋਂ ਸੜ ਜਾਵੇ ਤੇ ਅੰਦਰੋਂ ਤੱਕ ਪੱਕੀ ਹੁੰਦੀ ਹੈ ਫੀਡ। ਇਹ ਸਟੀਮ ਨਾਲ ਫੀਡ ਆਪਣੀ ਭਾਫ ਨਾਲ ਅਸੀਂ ਪਕਾਉਂਦੇ ਹਾਂ ਇਹਨੂੰ। ਆਟੋਮੈਟਿਕ, ਫੁੱਲੀ ਆਟੋਮੈਟਿਕ ਪਲਾਂਟ ਹੈ ਆਪਣਾ ਪਟਿਆਲੇ ਲੱਗਿਆ ਹੋਇਆ, ਜਿੱਥੇ ਫੀਡ ਤਿਆਰ ਹੁੰਦੀ ਹੈ। ਇਸ ਫੀਡ ਦੀ ਇਹ ਵੀ ਖਾਸੀਅਤ ਹੈ ਕਿ ਸਵਾਦ ਇੰਨੀ ਬਣਾਈ ਹੈ ਕਿ ਬੱਕਰੀਆਂ ਬਹੁਤ ਸਵਾਦ ਨਾਲ ਖਾਂਦੀਆਂ ਨੇ। ਤੇ ਦੂਜੀ ਖਾਸੀਅਤ ਇਹ ਹੈ ਕਿ ਦੋ ਤਰ੍ਹਾਂ ਦੀ ਫੀਡ ਤਿਆਰ ਹੋ ਰਹੀ ਹੈ। ਇੱਕ ਤਾਂ goat ਗਰੋਅਰ ਕਹਿੰਦੇ ਜਿਹੜੇ ਕਿ ਬੱਕਰੀਆਂ ਲਈ ਹੈ, ਤੇ ਦੂਜੀ ਹੈਗੀ ਹੈ ਕਾਫ ਸਟਾਰਟਰ ਜਿਹੜੀ ਬੱਚਿਆਂ ਲਈ ਹੈ। ਕਾਫ ਸਟਾਰਟਰ ਬੱਚਿਆਂ ਨੂੰ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਸ਼ੁਰੂ ਤੋਂ ਗਰੋਥ ਬੱਚੇ ਨੂੰ ਮਿਲ ਜਾਂਦੀ ਹੈ ਉਹਦੇ ਸਾਰੀ ਉਮਰ ਕੰਮ ਆਉਂਦੀ ਹੈਗੀ ਆ ਉਹ। ਸੋ ਇਸ ਲਈ Kang Goat Feed ਨੂੰ ਤੁਸੀਂ ਜ਼ਰੂਰ ਟਰਾਈ ਕਰੋ ਜੇ ਨਹੀਂ ਕੀਤੀ ਅਜੇ ਤੱਕ। ਜਿਨ੍ਹਾਂ ਨੇ ਵੀ ਟਰਾਈ ਕੀਤੀ ਹੈ ਬਹੁਤ ਹੀ ਸ਼ਾਨਦਾਰ ਉਹਨਾਂ ਨੂੰ ਰਿਜ਼ਲਟ ਮਿਲੇ ਨੇ, ਬਹੁਤ ਹੀ ਸ਼ਾਨਦਾਰ ਰਿਸਪੌਂਸ ਮਿਲਿਆ ਸਾਨੂੰ ਉਹਨਾਂ ਤੋਂ। ਉਹਨਾਂ ਦੀ ਫੀਡਬੈਕ ਜਦੋਂ ਸਾਨੂੰ ਮਿਲਦੀ ਸੀਗੀ ਤੇ ਅਸੀਂ ਉਸ ਹਿਸਾਬ ਨਾਲ ਇੰਪਰੂਵ ਹੋਰ ਕਰਦੇ ਗਏ ਹਾਂ। ਹੁਣ ਜਿਵੇਂ ਕਿ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ ਹੈ, ਹੁਣ ਬਰਸਾਤਾਂ ਲਈ ਸਪੈਸ਼ਲ ਫਾਰਮੂਲਾ ਅਸੀਂ ਯੂਜ਼ ਕੀਤਾ ਹੈਗਾ ਆਪਣੀ ਫੀਡ ਦੇ ਵਿੱਚ, ਤੇ ਜਦੋਂ ਸਰਦੀਆਂ ਆਉਣਗੀਆਂ ਸਰਦੀਆਂ ਲਈ ਫਿਰ ਸਪੈਸ਼ਲ ਫਾਰਮੂਲਾ ਯੂਜ਼ ਕਰਾਂਗੇ। ਮੌਸਮ ਦੇ ਹਿਸਾਬ ਨਾਲ ਅਸੀਂ ਚੇਂਜ ਕਰਦੇ ਰਹਿੰਦੇ ਹੈਗੇ ਆ ਆਪਣੇ ਫੀਡ ਦਾ ਫਾਰਮੂਲਾ। ਪਰ ਜਿਹੜੇ ਬੇਸਿਕ ਚੀਜ਼ਾਂ ਨੇ ਉਹ ਸੇਮ ਰਹਿੰਦੀਆਂ ਨੇ। ਜਿਵੇਂ ਤੁਹਾਨੂੰ ਦੱਸਿਆ ਕਿ ਯੂਰੀਆ ਬਿਲਕੁਲ ਨਹੀਂ ਹੈਗਾ, ਬੇਫਿਕਰ ਹੋ ਕੇ ਪਾਓ, 1% ਵੀ ਯੂਰੀਆ ਨਹੀਂ ਹੈਗਾ ਇਸ ਦੇ ਵਿੱਚ।
ਦੂਜਾ ਸਭ ਤੋਂ ਵੱਡਾ ਬੈਨੀਫਿਟ ਕੀ ਅਸੀਂ ਦਿੱਤਾ Kang Goat Farm ਨੇ Kang Goat Feed ਦੇ ਥਰੂ ਤੁਹਾਨੂੰ, ਆਪਣੇ ਕਿਸਾਨ ਵੀਰਾਂ ਨੂੰ, ਆਪਣੇ ਫਾਰਮਰਸ ਨੂੰ, ਗੋਟ ਫਾਰਮਰ ਜਿਹੜੇ ਕਰ ਰਹੇ ਨੇ। ਦੇਖੋ, ਰੋਸਟਡ ਫੀਡ ਪਹਿਲਾਂ 42 ਤੋਂ 44 ਰੁਪਏ ਕਿਲੋ ਮਾਰਕੀਟ ਚ ਆਉਂਦੀ ਸੀ, 42 44 ਰੁਪਏ ਕਿਲੋ। ਅਸੀਂ 35 ਰੁਪਏ ਕਿਲੋ। ਦੇਖੋ ਕਿੱਡਾ ਫਰਕ ਹੈ, 8 ਰੁਪਏ ਕਿਲੋ ਦਾ ਫਰਕ ਕੋਈ ਛੋਟਾ ਫਰਕ ਨਹੀਂ ਹੁੰਦਾ। ਅਸੀਂ ਵੀ ਰੱਖ ਸਕਦੇ ਸੀ ਉਹੀ ਰੇਟ ਵੀ 42 44 ਰੁਪਏ ਕਿਲੋ ਜੋ ਮਾਰਕੀਟ ਚੱਲਦਾ ਉਹੀ ਦੇਈ ਚੱਲੀਏ, ਪਰ ਫਾਇਦਾ ਕੀ ਹੋਇਆ? ਜੇ ਅਸੀਂ ਫਾਰਮਰ ਹੈ, ਜੋ ਸਾਨੂੰ ਦਿੱਕਤਾਂ ਆਈਆਂ ਨੇ ਉਹੀ ਦਿੱਕਤਾਂ ਤੁਹਾਨੂੰ ਆ ਰਹੀਆਂ ਨੇ। ਸੋ ਅਸੀਂ ਤੁਹਾਡੀਆਂ ਦਿੱਕਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਗੋਟ ਗਰੋਅਰ ਦਾ ਵੀ ਤੇ ਕਾਫ ਸਟਾਰਟਰ ਦਾ ਵੀ, ਯਾਨੀ ਕਿ ਵੱਡੀਆਂ ਬੱਕਰੀਆਂ ਦਾ ਵੀ ਤੇ ਛੋਟੇ ਬੱਚਿਆਂ ਦਾ ਵੀ, ਉਹਨਾਂ ਦੀ ਫੀਡ ਦਾ ਇੱਕੋ ਰੇਟ ਰੱਖਿਆ ਹੈਗਾ 35 ਰੁਪਏ ਕਿਲੋ। ਬੜੀ ਸੌਖੀ 25 ਕਿਲੋ ਦੀ ਪੈਕਿੰਗ ਹੈਗੀ ਹੈ। ਬਾਕੀ ਜਿਵੇਂ ਤੁਸੀਂ ਸੁਝਾਅ ਦਿਓਗੇ ਅੱਗੇ ਤੋਂ ਅੱਗੇ ਵੀ ਪੈਕਿੰਗ ਘਟਾ ਲਓ, ਵਧਾ ਲਓ, ਉਹ ਅਸੀਂ ਤੁਹਾਡੇ ਮੁਤਾਬਕ ਚੱਲਦੇ ਰਹਿਣਾ, ਕਿਉਂਕਿ ਅਸੀਂ ਇਕੱਲੇ ਤਾਂ ਕੋਈ ਹੈ ਨਹੀਂ ਗੇ, ਤੁਹਾਡੇ ਸਦਕਾ ਹੀ ਅਸੀਂ ਹੈ, ਤੁਹਾਡੇ ਨਾਲ ਹੀ ਮਿਲ ਕੇ ਚੱਲਣਾ ਹੈਗਾ ਅਸੀਂ ਸਭ ਨੇ। ਸੋ ਸਾਡੀ ਫੀਡ ਜੇ ਨਹੀਂ ਟਰਾਈ ਕੀਤੀ ਅਜੇ ਤੱਕ, ਇੱਕ ਇੱਕ ਦੋ ਦੋ ਬੈਗ ਮੰਗਾ ਕੇ ਬੱਚਿਆਂ ਦੇ ਤੇ ਵੱਡੀਆਂ ਬੱਕਰੀਆਂ ਦੇ ਜ਼ਰੂਰ ਟਰਾਈ ਕਰੋ। ਤੁਹਾਨੂੰ ਦਿਨਾਂ 'ਚ ਹੀ ਰਿਜ਼ਲਟ ਆਊਗਾ, ਦਿਨਾਂ 'ਚ ਹੀ ਸ਼ਾਈਨ ਆਊਗੀ। ਬੱਚਿਆਂ ਦੀ ਗਰੋਥ ਬੱਚਿਆਂ ਵਾਲੀ ਤਾਂ ਬਹੁਤ ਹੀ ਕਾਮਯਾਬ ਹੈ, ਇੰਨੀ ਸੋਹਣੀ ਗਰੋਥ ਬੱਚਿਆਂ ਦੀ ਸ਼ੁਰੂ ਤੋਂ ਹੀ ਆਉਂਦੀ ਹੈ ਕਿ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਸੋ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਕਿ ਜੇ ਨਹੀਂ ਟਰਾਈ ਕੀਤੀ Kang Goat Feed ਤਾਂ ਜ਼ਰੂਰ ਤੋਂ ਜ਼ਰੂਰ ਇੱਕ ਦੋ ਬੈਗ ਮੰਗਾ ਕੇ ਜ਼ਰੂਰ ਟਰਾਈ ਕਰੋ। ਫਿਰ ਅੱਗੇ ਤੋਂ ਅੱਗੇ ਤੁਹਾਡਾ ਵੱਡਾ ਆਰਡਰ ਜਿਵੇਂ ਹੋਊਗਾ ਉਵੇਂ ਆਪਾਂ ਕਰਦੇ ਰਹਾਂਗੇ ਗੱਲਬਾਤ। ਦੂਜੀ ਗੱਲ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ ਇੱਕ ਡੀਲਰ ਲੱਭ ਰਹੇ ਹਾਂ, ਤਾਂ ਕਿ ਉਹ ਸਾਡੀ ਡੀਲਰਸ਼ਿਪ ਲੈ ਕੇ ਤੁਸੀਂ ਵੀ ਪੈਸੇ ਬਣਾਓ ਉਹਦੇ ਵਿੱਚੋਂ, ਤੁਸੀਂ ਅੱਗੇ ਸਭ ਨਾਲੇ ਨੇੜੇ ਤੇੜੇ 100 ਕਿਲੋਮੀਟਰ ਦੇ ਏਰੀਏ ਦੇ ਵਿੱਚ ਸਭ ਨੂੰ ਫੀਡ ਹਰ ਫਾਰਮ ਤੇ ਪਹੁੰਚਦੀ ਹੋ ਜੂਗੀ, ਤੁਹਾਡੇ ਵੀ ਦੋ ਪੈਸੇ ਬਣਨਗੇ ਤੇ ਨਾਲੇ ਹਰ ਫਾਰਮ ਨੂੰ ਸੌਖਾ ਹੋ ਜਾਊਗਾ ਇਕੱਲੇ ਪਟਿਆਲੇ ਆ ਕੇ ਫੀਡ ਲਿਜਾਣੀ ਜਾਂ ਪਟਿਆਲੇ ਤੋਂ ਭੇਜਣੀ। ਜੇ ਮੰਨ ਲਓ ਕੋਈ ਮੋਗੇ 'ਚ ਹੈ, ਮੋਗੇ ਨੇੜੇ ਤੇੜੇ ਦੇ ਪਿੰਡਾਂ ਨੂੰ ਫੀਡ ਚਾਹੀਦੀ ਹੈ, ਉਹ ਤੁਹਾਡੇ ਫਾਰਮ ਤੋਂ ਲਿਜਾ ਸਕਦਾ। ਸੋ ਉਹਦੇ ਬਾਰੇ ਗੱਲਬਾਤ ਕਰਨੀ ਹੋਵੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ Kang Goat Farm ਤੇ। ਤੇ ਹੋਰ ਵੀ ਕੋਈ ਕੁਐਸਚਨ ਹੋਇਆ, ਕੋਈ ਸੁਝਾਅ ਹੋਇਆ ਫੀਡ ਬਾਰੇ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਕੇ ਦੱਸਿਓ। ਨੰਬਰ ਤੁਹਾਡੇ ਕੋਲ ਹੈਗਾ ਹੀ ਹੈ ਮੇਰਾ 6284 181 549, ਬੜਾ ਸੌਖਾ ਨੰਬਰ ਹੈ, ਆਲਰੇਡੀ ਤੁਹਾਡੇ ਕੋਲ ਹੈਗਾ, ਨਹੀਂ ਤਾਂ ਤੁਸੀਂ ਲੱਭ ਸਕਦੇ ਹੋ, ਸਕਰੀਨ ਤੇ ਵੀ ਹੋਊਗਾ। ਤੇ ਜ਼ਰੂਰ ਆਪਾਂ ਇੱਕ ਦੂਜੇ ਨਾਲ ਮਿਲ ਕੇ ਇੱਕ ਦੂਜੇ ਨੂੰ ਕਾਮਯਾਬ ਕਰਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।